ਪਟਿਆਲਾ ਦੇ ਸਮਾਣਾ ਦੇ ਵਿੱਚ ਮਾਪਿਆਂ ਦੇ ਇਕਲੋਤੇ ਪੁੱਤ ਦੇ ਕਤਲ ਦਾ ਸੰਸਨੀ ਖੇਸ ਮਾਮਲਾ ਸਾਹਮਣੇ ਆਇਆ ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਦੱਸਿਆ ਜਾ ਰਿਹਾ ਕਿ ਪਰਾਣੀ ਰੰਜੇਸ਼ ਇਸ ਵਾਰਦਾਤ ਦੀ ਵਜ੍ਹਾ ਬਣੀ ਹੈ ਅਤੇ ਇੱਕ ਪਿੰਡੇ ਹੀ ਕੁਝ ਨੌਜਵਾਨਾਂ ਦੇ ਵੱਲੋਂ ਐਡੀ ਬੇਰਹਿਮੀ ਦੇ ਨਾਲ ਨੌਜਵਾਨ ਦੀ ਕੁੱਟਮਾਰ ਕੀਤੀ ਜਾਂਦੀ ਹੈ ਕਿ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਜ਼ਖਮਾਂ ਦੀ ਤਾਬ ਨਾ ਚੇਲਦਿਆਂ ਹੋਇਆਂ ਨੌਜਵਾਨ ਨੇ ਦਮ ਤੋੜ ਦਿੱਤਾ ਤਸਵੀਰ ਦੇਖ ਸਕਦੇ ਹੋ ਉਸ ਨੌਜਵਾਨ ਦੀ ਹੈ ਜਿਸ ਦਾ ਨਾਮ ਮਨਜੀਤ ਸਿੰਘ ਹੈ ਅਤੇ ਉਮਰ 29 ਸਾਲ ਦੱਸੀ ਜਾ ਰਹੀ ਹੈ ਜਾਣਕਾਰੀ ਮਿਲੀ ਹੈ ਕਿ ਇਹ ਨੌਜਵਾਨ ਆਪਣੇ ਖੇਤਾਂ ਦੇ ਵਿੱਚੋਂ ਟਰੈਕਟਰ ਟਰਾਲੀ ਦੇ ਉੱਪਰ ਵਾਪਸ ਆ ਰਿਹਾ ਹੁੰਦਾ ਹੈ ਕਿ ਰਸਤੇ ਦੇ ਵਿੱਚ ਕੁਝ ਮੁੰਡੇ ਇਸ ਨੂੰ ਘੇੜ ਲੈਂਦੇ ਨੇ ਜਿੱਥੇ ਕਿ ਟਕਰਾਬਾਦੀ ਤੋਂ ਬਾਅਦ ਦੋਹਾਂ ਧਿਰਾਂ ਦੇ ਵੱਲੋਂ ਜਿਹੜੀ ਕਿ ਇੱਕ ਦੂਜੇ ਦੀ ਕੁਟਮਾਰ ਕੀਤੀ ਜਾਂਦੀ ਹੈ ਅਤੇ ਮਨਜੀਤ ਨੂੰ ਇਸ ਕਦਰ ਕੁਟਿਆ ਜਾਂਦਾ ਹੈ ਕਿ ਉਸ ਦੇ ਗੰਭੀਰ ਸੱਟਾਂ ਲੱਗਿਆ ਨੇ ਅਤੇ ਉਸ ਨੂੰ ਹਸਪਤਲ ਲਿਜਾਇਆ ਜਾਂਦਾ ਜਿੱਥੇ ਕਿ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਚੁੱਕੀ ਹੈ ਪਰਿਵਾਰ ਦੇ ਵਿੱਚ ਕਿਵੇਂ ਜੋ ਇਸ ਵੇਲੇ ਵੈਂਟ ਪੈਰੇ ਨੇ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ ਮਨਜੀਤ ਸਿੰਘ ਦੇ ਘਰ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਤੋਂ ਜਾਣਕਾਰੀ ਮਿਲੀ ਹੈ ਕਿ ਮਾਪਿਆਂ ਦਾ ਲੋਤਾ ਪੁੱਤੀ ਮਨਜੀਤ ਅਤੇ ਉਸ ਦੇ ਜਿਹੜਾ ਕੀ ਹੈ ਵਿਆਹ ਤੋਂ ਬਾਅਦ ਇੱਕ ਬੇਟਾ ਵੀ ਹੈ ਛੋਟਾ ਤੇ ਇੱਕ ਭੈਣ ਜੋ ਕਿ ਵਿਆਹੀ ਹੋਈ ਆ ਤੇ ਹੁਣ ਪਰਿਵਾਰ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਗੁਹਾਰ ਲਗਾਈ ਗਈ ਹੈ ਸੋ ਪਰਿਵਾਰ ਦਾ ਕਹਿਣਾ ਹੈ ਕਿ ਪਿੰਡ ਦੇ ਹੀ ਕੁਝ ਨੌਜਵਾਨਾਂ ਦੇ ਵੱਲੋਂ ਇਹ ਜਿਹੜੀ ਕੀ ਹੈ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਪਰਿਵਾਰ ਦੇ ਵੱਲੋਂ ਬਾਈ ਨੇਮ ਉਹਨਾਂ ਦੇ ਉੱਪਰ ਜਿਹੜਾ ਕੀ ਮਾਮਲਾ ਦਰਜ ਕਰਵਾਇਆ ਗਿਆ ਤੇ ਹੁਣ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਪਰਿਵਾਰ ਦੇ ਬਿਆਨ ਨੇ ਉਹਨਾਂ ਦੇ ਆਧਾਰ ਦੇ ਉੱਪਰ ਇਨਵੈਸਟੀਗੇਸ਼ਨ ਕੀਤੀ ਜਾਏਗੀ ਫਰਦਾਨ 10:00 ਵਜੇ ਦੇ ਗੇਟ ਤੇ ਸੰਧਾ ਥੱਲੇ ਵੀ 5:00 ਵਜੇ ਪਤਾ ਲੱਗਿਆ ਮੈਨੂੰ 10:00 ਵਜੇ ਦੇ ਗੇਟ ਤੇ ਕੁੱਤਿਆ ਚਾਰ ਮਿੰਟ ਨੇ ਕੌਣ ਨੇ ਜੀ ਉਹ ਮੁੰਡੇ ਜਿਹੜਾ ਨੇ ਕੁੱਟਿਆ ਉਹ ਦੋਈ ਚੱਕੀ ਵਾਲੇ ਆ ਜੀ ਚੱਕੀ ਵਾਲੇ ਦੇ ਮੁੰਡੇ ਬਲਕਾਰ ਡਾਕਟਰ ਹੈ ਇੱਕ ਪਿੰਡ ਦੇ ਦਸੰਗ ਸਿੰਘ ਵਾਲਾ ਮੁੰਡਾ ਇੱਕ ਰੁਦਰੀ ਚੋਂ ਵੱਡਾ ਪੁੱਤ ਆ ਜੀ ਕਿੰਨੀ ਕੁ ਉਮਰ ਸੀ ਮੁੰਡੇ ਦੀ ਜਿਹੜਾ 23 ਸਾਲ ਆ ਜੀ ਇਹ ਪਹਿਲਾ ਲੜਾਈ ਸੀ ਇਹ ਨਵੀ ਕੀ ਗੱਲ ਹੈ ਪਹਿਲਾਂ ਕੋਈ ਐਡੀ ਗੀ ਲੜਾਈ ਤਾਂ ਹੈ ਨਹੀਂ ਜਣੀ ਪਹਿਲਾਂ ਆਪਸ ਮੈਂ ਪਿਆਰ ਵੀ ਹੈਗਾ ਦਾ ਉਹਦੇ ਬਾਅਦ ਮੜਾ ਉਲਟਾ ਹੋ ਗਿਆ ਹੁਣੇ ਵੀ ਨਿਬੜਾ ਹੈ ਦਾ ਕੰਮ ਬਾਕੀ ਹੁਣ ਰਾਤ ਕੱਟਣ ਨਾ ਕੀ ਬਣਿਆ ਕੀ ਅੱਛਾ ਇੱਕ ਕਰਕੇ ਉਹ ਕੁੱਤਿਆ ਬਾਗ ਜੀ ਵੀ ਬੜੀ ਕਿੰਨੀ ਵੱਡੀ ਆ ਬਾਕੀ ਸਿਰ ਤੇ ਸੱਟਾਂ ਮਾਰੀਆਂ ਸਿਰਚ ਕਰਦੇ ਨੇ ਸਿਲੰਡਰ ਮਾਰੇ ਦੀ ਪਤਾ ਨਹੀਂ ਕੀ ਮਾਰੇ ਕਹਿੰਦੇ ਕਿ ਕਹੀ ਕੋਈ ਪੈਦੀ ਫੌੜਾ ਪਿਆ ਦਾ ਸਾਰੇ ਸਾਰੇ ਉਹ ਪੁਲਸਾਰੇ ਖਾਂਡੇ ਕੀ ਟੱਕ ਚੁੱਕ ਕੇ ਤੇ ਉਹ ਬੰਦੇ ਫੜ ਲਏ ਜੀ ਹੁਣ ਪੁਲਸ ਨੇ ਕੀ ਫਦਾ ਨਹੀਂ ਫੜਿਆ ਕਿ ਨਹੀਂ ਨਹੀਂ ਕਿਸੇ ਦਾ ਮੰਮੀ ਮੁੰਮੀ ਦਾ ਦੇ ਕੇ ਕਹਿੰਦੇ ਮੁੰਡੇ ਬਸ ਇਹ ਪਤਾ ਨਹੀਂ ਬਿਆਨ ਲਿਖ ਲੈ ਪੁੱਸਤ ਹਾਂ ਬਿਆਨ ਪੁੱਸਤ ਜੇ ਜੇ ਮੁਰਗੀ ਨਾਲ ਨਾਲੇ ਕੀ ਮਾਗੀ ਕਰਦੇ ਮੱਕੀ ਕੀ ਮੰਗ ਕਰਦੇ ਪੁੱਸਤ ਇਹ ਹੀ ਮੰਗ ਕਰਦੇ ਜੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੋ ਕੱਲੂ ਕਿਹਨੇ ਹੋਰ ਨੂੰ ਵੀ ਮਾਰਨਗੇ ਪਹਿਲਾਂ ਵੀ ਇਹਨਾਂ ਤੇ ਕੋਈ ਕੇਸ ਵਗੈਰਾ ਸੀ ਜਿਹੜੇ ਮੁੰਡਿਆਂ ਨੇ ਮਾਰਿਆਗਾ ਪਹਿਲਾਂ ਇਹਨੂੰ জাফরਪੁਰ ਬੰਦ ਮਾਰੇ ਦਾ ਕਮਰਾ ਹੁੰਦਾ ਬੁੜਾ ਹਾਂ ਇਹ ਡਾਕਟਰ ਨੇ ਐਸੇ ਮੁੰਡੇ ਨਾਲ ਮਾਰੇ ਸੀ ਹਾਂ ਡਾਕਟਰ ਆ ਜਿਹੜੇ ਲੰਗਰਾਂ ਦਾ ਉਹਨਾਂ ਨੇ ਆਹ ਮੇਰਾ ਨਾਮ ਤਾਂ ਭਾਈ ਸ਼ੇਰਕੌਰ ਆ ਮੇਰੇ ਪੁੱਤ ਦੇ ਨਾਮ ਮਨਪ੍ਰੀਤ ਸਿੰਘ ਪੁੱਤ ਆ ਸੀ ਹਾਂ ਪੁੱਤ ਆ ਠੀਕਾ ਤਨ ਕੀ ਬਪਰੀ ਐ ਮੈਂ ਖੇਤ ਚੋਂ ਆਇਆ ਬਾਈ ਸਾਨੂੰ ਨਹੀਂ ਪਤਾ ਉਹਦਾ ਬਾਪ ਉਹਦੇ ਮੋਟਰ ਟ੍ਰੈਕਟਰ ਤੇ ਉੱਤਰ ਗਿਆ ਖੰਤਾ ਉਹਨੂੰ ਫੋਨ ਕਰਿਆ ਸਾਨੂੰ ਕੋਈ ਪਤਾ ਨਹੀਂ ਪੁੱਤ ਉਹ ਘਰ ਆ ਗਿਆ ਉਹ ਉੱਥੇ ਮੈਨੂੰ ਤਾਂ 11:00 ਵਜੇ ਪਤਾ ਲੱਗਿਆ ਅੱਛਾ ਇਹੋ ਕੁਛ ਹੋਇਆ ਇਹ ਲੈ ਆਇਆ ਕਿ ਮੇਰੇ ਵਰਗੀ ਦਾ ਤੜਤੀ ਪਤਾ ਲੱਗਿਆ ਯੋ ਕੁਛ ਬਣ ਗਿਆ ਦਾਖਲ ਹੈ ਭਈ ਉਹ ਪੰਚਾਰ ਜਣੇ ਇਥੇ ਕੌਣ ਪਿੰਡ ਦੀ ਪਿੰਡ ਨਹੀਂ ਹੈ ਕੀ ਪਤਾ ਜੀ ਕੋਈ ਪਿੰਡ ਪਿੰਡ ਦਾ ਉਧਰ ਦੋ ਭਾਈ ਤਾਂ ਬਲਕਾਰਾ ਛੋਟੇ ਭਾਈ ਦੇ ਨਾਂ ਦਾ ਮੈਨੂੰ ਪਤਾ ਨਹੀਂ ਦੋ ਇੱਕ ਜਮਾਰਾ ਦਾ ਮੁੰਡਾ ਦਾ ਨਾਮ ਅੱਗੇ ਹੁਣ ਤਾਂ ਰੋਲਾ ਵੀ ਕਿਸੇ ਦਾ ਨਹੀਂ ਦਾ ਹੁਣ ਤਾਂ ਸਾਡੇ ਨਾਲ ਕਿਸੇ ਦਾ ਰੋਲਾ ਹੁਣ ਤਾਂ ਅਸੀਂ ਤਾਂ ਹੁਣ ਜਾਣੇ ਨਹੀਂ ਦਿੰਦੇ ਤੇ ਗਰ ਨਹੀਂ ਰਿਹਾ ਉਹਦਾ ਪਹਿਲਾਂ ਦਾ ਨਿਬੜ ਨਿਬੜ ਗਿਆ ਤਾਂ ਉਹਦਾ ਤਾਜੀ ਲੜਾਈ ਪਈ ਸੀ ਪਤਾ ਨਹੀਂ ਬੁਗੇ ਮੈਨੂੰ ਤਾਂ ਇਹ ਲੜ ਲੜਪਾਹ ਜਦੋਂ ਬੇਰਾਦਰ ਪਾਲਟੀ ਮਾਰੇ ਮੁੰਡਿਆਂ ਨਾਲ ਤੀ ਪਹਿਲਾਂ ਵੀ ਮੈਂ ਹੁਣ ਤਾਂ ਕੁਛ ਨਹੀਂ ਦਾ ਹੁਣ ਤਾਂ ਠੀਕ ਠਾਕ ਤੇ ਸਾਰੇ ਹੁਣ ਪਰਿਵਾਰ ਚੋਂ ਗਿਆ ਹੋਇਆ ਹਸੀਂ ਆਪਣੇ ਦਾ ਮੁੰਡਾ ਜਿਹਦੀ ਫੋਟੋ ਤਾਰੀਏ ਤੁਸੀਂ ਆ ਪੋਤਾ ਹੈ ਉਹਦੀ ਦਾਦੀ ਹੈ ਭੈਣ ਭਾਈ ਕੋਈ ਭੈਣ ਹੈਗੀ ਹੈ ਭੈਣ ਤਾਂ ਸਵਰੇ ਜਾਂ ਉਹਨਾਂ ਪੁਲਿਸ ਵਾਲੇ ਆ ਕੇ ਜੀ ਪੁਲਿਸ ਵਾਲੇ ਆ ਕੇ ਗਏ ਆ ਉਹ ਪੁਲਿਸ ਵਾਲੇ ਗਏ ਆ ਉਹਨਾਂ ਦੇ ਘਰੇ ਨੂੰ ਸਾਨੂੰ ਪਤਾ ਕੋਈ ਨਹੀਂ ਹੈਗਾ ਕਿ ਘਰਾਂ ਦਾ ਬਿਆਨ ਲਿਖਾਤੀ ਸੀ ਹੈ ਬਿਆਨ ਲਿਖਾਤ ਪੁਲਿਸ ਵਾਲੇ ਕੋਈ ਬਿਆਨ ਬਿਆਨ ਮੰਨ ਕੋਈ ਨਹੀਂ ਪੁੱਛਿਆ ਉਹਨਾਂ ਨੇ ਉਹ ਤਾਂ ਬਾਹਰ ਤੇ ਹੀ ਮੁੜ ਗਈ ਡੈੱਡ ਬੋਡੀ ਕਿੱਥੇ ਜੀ ਮੁੰਡੇ ਦੀ ਉਹ ਹਸਪਤਾਲ ਜੇ ਪਾਰਕ ਵਾਲੇ ਜੀ ਹਾਂ ਐਸਾ ਜਿੰਦਰਾ ਚ ਲੈ ਗਏ ਤੇ ਉੱਥੇ ਕਿਸੇ ਨੇ ਨਹੀਂ ਪੁੱਛੇ ਹੁਣੇ ਭਾਈ ਉੱਥੇ ਲੈ ਕੇ ਹੋਰ ਵੀ ਫੱਟੜਾ ਜੀ ਕੋਈ ਤਾਂ ਇਕੱਲਾ ਇੱਕੇ ਮੁੰਡਾ ਮੇਰੇ ਮੈਨੂੰ ਤਾਂ ਸੇ ਦਾ ਪਤਾ ਹੈ ਅਸੀਂ ਤਾਂ ਇਹ ਕਹਾਂਗੇ ਵੀ ਸਾਣ ਨਹੀਂ ਜਾਓਗੇ ਉਹਨਾਂ ਦਾ ਉਹ ਨਹੀਂ ਹੁੰਦਾ ਔਰ ਸਾਨੂੰ ਅਸੀਂ ਨਾ ਛੋਕ ਰਹੇ ਕਿਤੇ ਉਧਰ-ਉਧਰ ਕਰਦੇ ਵੀ ਜੋਗ ਲੋਕਾਂ ਦੇ ਉਹ ਹੋ ਨਹੀਂ ਫੜੇ ਜਾਂਦੇ ਅਸੀਂ ਤਾਂ ਛੋਕ ਰਹੇ ਸੰਸਕਾਰ ਵੀ ਨਹੀਂ ਕਰਦੇ ਸਾਡੀ ਤਾਂ ਜੋ ਕਹਾਣੀਆਂ ਵੀ ਰਿਕ ਕਪੁੱਤ ਹੈ ਅਸੀਂ ਕਿਸੇ ਨੂੰ ਕੁਝ ਕਹਿਣਾ ਨਾ ਬਾਪ ਇੰਨਾ ਸਾਊਆ ਚਾਚੇ ਤਾਇਆ ਨੇ ਸਾਊ ਹੋਏ ਕੋਈ ਜਾਂਦੇ